ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਆ ਜੀ ਤੁਹਾਡੇ ਆਪਣੇ YouTube channel food of Punjab ਤੇ। ਅੱਜ ਤੁਹਾਨੂੰ ਬਣਾ ਕੇ ਦਿਖਾਵਾਂਗੇ, ਠੀਕ ਹੈ ਜੀ, ਨਿਊਟਰੀ ਚੂਰੇ ਦੀ ਰੈਸਪੀ, ਯਾਨੀ ਕਿ ਭੁੱਜੀ। ਇਹਨੂੰ ਥੋੜਾ ਜਿਹਾ ਬੋਇਲ ਕਰੂੰਗੇ ਹਲਕਾ ਜਿਹਾ, ਠੀਕ ਹੈ ਜੀ। ਦੋ ਪੈਕਟ ਹੈ, ਜ਼ਿਆਦਾ ਉਬਾਲਣਾ ਨਹੀਂ ਹੈਗਾ, ਸਿਰਫ ਇੰਨਾ ਕੁ ਆਪਾਂ ਨੇ ਬੋਇਲ ਕਰਨਾ ਇਹ ਵੀ ਥੋੜਾ ਜਿਹਾ ਕੋਸਾ ਹੋ ਜਾਵੇ, ਯਾਨੀ ਜਿਹੜਾ ਇਹਦਾ ਕੜਵਾ ਪਾਣੀ ਹੈ ਉਹ ਨਿਕਲ ਜਾਵੇ। ਤੇ ਲਓ ਜੀ, ਇਹਨੂੰ ਥੋੜਾ ਜਿਹਾ ਬੋਇਲ ਕਰ ਲੂੰਗੇ। ਤੇ ਲਓ ਜੀ, ਆਪਣਾ ਨਿਊਟਰੀ ਬੋਇਲ ਹੋ ਚੁੱਕੀ ਆ, ਠੀਕ ਹੈ ਜੀ। ਤੇ ਇਹਨੂੰ ਐਦਾਂ ਨਿਚੋੜ ਨਿਚੋੜ ਕੇ ਕੱਢ ਲੂੰਗੇ ਕਿਸੇ ਪਲੇਟ 'ਚ, ਐਦਾਂ ਇਸ ਤਰੀਕੇ ਨਾਲ। ਤੇ ਲਓ ਜੀ, ਗੈਸ ਤੇ ਕੜਾਹੀ ਰੱਖਾਂਗੇ, ਕੜਾਹੀ 'ਚ ਪਾਵਾਂਗੇ ਸਰਸੋਂ ਦਾ ਤੇਲ, ਠੀਕ ਹੈ ਜੀ, ਇੱਕ ਦੋ ਚਮਚ। ਤੁਸੀਂ ਦੇਸੀ ਘੀ ਵੀ ਵਰਤ ਸਕਦੇ ਹੋ। ਤੇ ਲਓ ਜੀ, ਇਹਨੂੰ ਕਰਾਂਗੇ ਚੰਗੀ ਤਰ੍ਹਾਂ ਗਰਮ। ਹਲਕਾ ਜਿਹਾ ਪਾਉਂਗੇ ਜੀਰਾ। ਜਦੋਂ ਜੀਰਾ ਤੜਕ ਗਿਆ, ਉਸ ਤੋਂ ਬਾਅਦ ਪਾਵਾਂਗੇ ਪਿਆਜ਼। ਤੇ ਲਓ ਜੀ, ਤੇਲ ਆਪਣਾ ਐਨ ਗਰਮ ਹੋ ਗਿਆ, ਜੀਰਾ ਭੁੰਨ ਹੋ ਗਿਆ। ਹੁਣ ਪਾਵਾਂਗੇ ਪਿਆਜ਼ ਇੱਕ ਚੌਪ ਕੀਤਾ ਹੋਇਆ ਤੇ ਇਹਨੂੰ ਚੰਗੀ ਤਰ੍ਹਾਂ ਭੁੰਨਾਂਗੇ ਜਦੋਂ ਤੱਕ ਇਹ ਲਾਈਟ ਬਰਾਊਨ ਨਹੀਂ ਹੋ ਜਾਂਦਾ। ਤੇ ਜਦੋਂ ਪਿਆਜ਼ ਹਲਕੇ ਜਿਹੇ ਭੁੰਨੇ ਗਏ, ਉਦੋਂ ਪਾਵਾਂਗੇ ਆਪਾਂ ਇਹਦੇ ਵਿੱਚ ਹਰੀ ਮਿਰਚ ਟੇਸਟ ਅਕੋਰਡਿੰਗ, ਅਦਰਕ ਲਸਣ ਦਾ ਪੇਸਟ। ਇਹਨੂੰ ਭੁੰਨਾਂਗੇ ਇੱਕ ਦੋ ਮਿੰਟ। ਤੇ ਜਦੋਂ ਅਦਰਕ ਲਸਣ ਹਰੀ ਮਿਰਚ ਭੁੰਨੇਗੇ, ਫਿਰ ਪਾਵਾਂਗੇ ਇਹਦੇ ਵਿੱਚ ਬਰੀਕ ਕੱਟੀ ਹੋਈ ਗਾਜਰ ਤੇ ਬੀਨਸ, ਯਾਨੀ ਕਿ ਫਲੀ। ਤੇ ਇਹਨੂੰ ਵੀ ਆਪਾਂ ਭੁੰਨਾਂਗੇ ਥੋੜਾ ਜਿਹਾ ਇੱਕ ਦੋ ਮਿੰਟ। ਅੱਧਾ ਛੋਟਾ ਚਮਚ ਦੇਗੀ ਮਿਰਚ ਤੇ ਅੱਧਾ ਛੋਟਾ ਚਮਚ ਪਾਵਾਂਗੇ ਹਲਦੀ ਤੇ ਇਹਨੂੰ ਹਲਕਾ ਜਿਹਾ ਭੁੰਨੂਗੇ। ਜਦੋਂ ਹਲਕਾ ਜਿਹਾ ਭੁੰਨੀ ਗਈ ਇਹ, ਫਿਰ ਉਸ ਤੋਂ ਬਾਅਦ ਪਾਵਾਂਗੇ ਇੱਕ ਟਮਾਟਰ ਚੌਪ ਕੀਤਾ ਹੋਇਆ। ਉਸ ਤੋਂ ਬਾਅਦ ਹਲਕਾ ਜਿਹਾ ਪਾਣੀ ਪਾਵਾਂਗੇ ਇਹਦੇ 'ਚ, ਨਾਲੇ ਟਮਾਟਰ ਗਲ ਜਾਣਗੇ ਤੇ ਨਾਲੇ ਗਾਜਰ ਤੇ ਫਰਾਸਬੀਨ। ਤੇ ਇਹਨੂੰ ਦੋ ਤਿੰਨ ਮਿੰਟ ਪਕਾਵਾਂਗੇ। ਦੋ ਤਿੰਨ ਮਿੰਟ ਪਕਾਉਣ ਤੋਂ ਬਾਅਦ ਪਾਵਾਂਗੇ ਇਹਦੇ 'ਚ ਫਿਰ ਆਪਾਂ ਧਨੀਆ ਪਾਊਡਰ ਅੱਧਾ ਛੋਟਾ ਚਮਚ ਤੇ ਥੋੜਾ ਜਿਹਾ ਪਾਵਾਂਗੇ ਅੱਧੇ ਚਮਚ ਤੋਂ ਘੱਟ ਗਰਮ ਮਸਾਲਾ ਤੇ ਨਮਕ ਪਾ ਦਾਂਗੇ ਟੇਸਟ ਅਕੋਰਡਿੰਗ, ਠੀਕ ਹੈ। ਜਿੰਨਾ ਕੁ ਤੁਸੀਂ ਨਮਕ ਖਾਂਦੇ ਹੋ ਉਨਾ ਕੁ ਨਮਕ ਪਾ ਲਿਓ। ਤੇ ਇਹਨੂੰ ਕਰਾਂਗੇ ਮਿਕਸ ਚੰਗੀ ਤਰ੍ਹਾਂ। ਤੇ ਹੁਣ ਆਪਾਂ ਇਹਦੇ 'ਚ ਪਾ ਦਾਂਗੇ ਜਿਹੜਾ ਆਪਾਂ ਨੇ ਚੂਰਾ, ਠੀਕ ਹੈ ਜੀ, ਨਿਊਟਰੀ ਚੂਰਾ ਬੋਇਲ ਕਰਕੇ ਰੱਖਿਆ ਤਾ।
ਤੇ ਥੋੜਾ ਜਿਹਾ ਪਾਵਾਂਗੇ ਇਹਦੇ 'ਚ ਪਾਣੀ, ਠੀਕ ਹੈ ਜੀ, ਇੱਕ ਕੜਛੀ। ਤੇ ਨਾਲੇ ਤਾਂ ਆਪਣੀਆਂ ਸਬਜ਼ੀਆਂ ਜਿਹੜੀਆਂ ਪਾਈਆਂ ਉਹ ਪੱਕ ਜਾਣਗੀਆਂ, ਤੇ ਨਾਲੇ ਜਿਹੜਾ ਨਿਊਟਰੀ ਚੂਰਾ ਇਹ ਥੋੜਾ ਜਿਹਾ ਸੌਫਟ ਹੋ ਜਾਊਗਾ। ਤੇ ਲਓ ਜੀ, ਹੁਣ ਆਪਾਂ ਇਹਨੂੰ ਸੇਕ ਕਰ ਦਾਂਗੇ ਘੱਟ, ਤੇ ਇਹਨੂੰ ਘੱਟ ਸੇਕ ਤੇ ਕਰਾਂਗੇ ਕੁੱਕ। ਮਿਲਦੇ ਹਾਂ ਥੋੜੀ ਦੇਰ ਬਾਅਦ। ਤੇ ਲਓ ਜੀ, ਨਿਊਟਰੀ ਚੂਰਾ ਆਪਣਾ ਐਨ ਵਧੀਆ ਕੁੱਕ ਹੋ ਗਿਆ ਜੀ। ਆ ਦੇਖੋ ਕਿੰਨਾ ਵਧੀਆ ਬਣ ਕੇ ਇਹ ਤਿਆਰ ਹੋਇਆ, ਠੀਕ ਹੈ ਜੀ। ਤੇ ਜੇ ਤੁਸੀਂ ਇੱਦਾਂ ਇਸ ਤਰੀਕੇ ਨਾਲ ਇਹਨੂੰ ਬਣਾ ਕੇ ਖਾਓਗੇ, ਠੀਕ ਹੈ ਜੀ, ਤੇ ਬਹੁਤ ਹੀ ਵਧੀਆ ਬਣਦਾ ਇਹ, ਐਨ ਪੂਰਾ ਟੇਸਟੀ। ਤੇ ਲਓ ਜੀ, ਹੁਣ ਆਪਾਂ ਇਹਦੇ 'ਚ ਪਾਵਾਂਗੇ ਇੱਕ ਚਮਚ ਦੇਸੀ ਘਿਓ। ਤੁਸੀਂ ਮੱਖਣ ਵੀ ਪਾ ਸਕਦੇ ਹੋ, ਠੀਕ ਹੈ ਜੀ। ਅਗਰ ਤੁਹਾਡੇ ਕੋਲ ਬਟਰ ਹੈਗਾ ਇਹ ਮੱਖਣ, ਤੁਸੀਂ ਉਹ ਵੀ ਪਾ ਸਕਦੇ ਹੋ। ਤੇ ਇੱਕ ਦੋ ਮਿੰਟ ਇਹਨੂੰ ਹੁਣ ਆਪਾਂ ਇੱਦਾਂ ਖੁੱਲ੍ਹਾ ਹੀ ਪਕਾਉਂਗੇ, ਉਸ ਤੋਂ ਬਾਅਦ ਕਰਦੇ ਹਾਂ ਸਰਵ। ਸੋ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਓ ਜੀ। ਜਿਹੜੇ ਭੈਣ ਭਰਾ ਚੈਨਲ ਤੇ ਨਵੇਂ ਆ ਜੀ, ਸਾਡਾ ਚੈਨਲ ਜ਼ਰੂਰ ਸਬਸਕ੍ਰਾਈਬ ਕਰਿਓ, ਠੀਕ ਹੈ ਜੀ, ਇੱਦਾਂ ਦੀ ਕੁਕਿੰਗ ਵੀਡੀਓ ਦੇਖਣ ਲਈ। ਤੇ ਲਓ ਜੀ, ਨਿਊਟਰੀ ਚੂਰਾ ਬਣ ਕੇ ਰੈਡੀ ਹੈ ਜੀ। ਗੈਸ ਕਰਦੇ ਹਾਂ ਬੰਦ। ਕਲਰ ਚੈੱਕ ਕਰੋ ਜੀ, ਠੀਕ ਹੈ ਜੀ, ਕਿੰਨਾ ਵਧੀਆ ਬਣ ਕੇ ਤਿਆਰ ਹੋਇਆ। ਇਸ ਤਰੀਕੇ ਨਾਲ ਬਣਾ ਕੇ ਖਾਓਗੇ, ਠੀਕ ਹੈ ਜੀ, ਜਿਹੜੇ ਵੀਰ ਆਂਡਿਆਂ ਦੀ ਭੁੱਜੀ ਬਣਾ ਕੇ ਖਾਂਦੇ ਆ ਨਾ, ਆਂਡੇ ਖਾਣੇ ਵੀ ਭੁੱਲ ਜਾਓਗੇ ਤੁਸੀਂ। ਤੇ ਲਓ ਜੀ, ਹੁਣ ਕਰਦੇ ਇਹਨੂੰ ਆਪਾਂ ਪਲੇਟ ਦੇ ਵਿੱਚ ਸਰਵ, ਠੀਕ ਹੈ ਜੀ, ਪਲੇਟ 'ਚ ਪਾ ਕੇ ਦਿਖਾਉਂਦੇ ਆ ਤੁਹਾਨੂੰ। ਤੇ ਲਓ ਜੀ, ਨਿਊਟਰੀ ਚੂਰਾ ਬਣ ਕੇ ਰੈਡੀ ਹੈ ਜੀ, ਭੁੱਜੀ ਵੀ ਕਹਿ ਸਕਦੇ ਹੋ ਤੁਸੀਂ ਇਹਨੂੰ। ਸੋ ਵੀਡੀਓ ਵਧੀਆ ਲੱਗੀ, ਲਾਈਕ ਸ਼ੇਅਰ ਕਮੈਂਟ ਸਬਸਕ੍ਰਾਈਬ ਜ਼ਰੂਰ ਕਰਿਓ ਜੀ। ਮਿਲਦੇ ਹਾਂ ਜੀ ਫਿਰ ਇੱਕ ਨਵੀਂ ਵੀਡੀਓ 'ਚ। ਜਦ ਤੱਕ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।